ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਵਾਂਦਰ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ। ਇਹਦੀ ਪੂਰੀ ਇਨਫੋਰਮੇਸ਼ਨ ਮੈਂ ਹੀ ਤੁਹਾਨੂੰ ਦੇਵਾਂਗਾ ਜੀ। ਜਿਹੜੀ ਮੇਰੇ ਦੁਆਰਾ ਇਨਫੋਰਮੇਸ਼ਨ ਦੱਸੀ ਜਾਊਗੀ, ਉਹ ਮਾਲਕ ਦੁਆਰਾ ਦੱਸੀ ਗਈ ਹੋਊਗੀ। ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ। ਬਾਈ ਦੇ ਦੱਸਣ ਮੁਤਾਬਕ ਜੀ, ਸੂਆ ਬਾਈ ਦੱਸਦਾ ਕਿ ਦੂਜਾ ਸੂਈ ਹੈ ਜੀ। ਲਗਭਗ 3 ਤੋਂ 4 ਦਿਨ ਹੋ ਗਏ ਸੂਈ ਨੂੰ। ਬੱਚਾ ਮਗਰ ਆ ਜਾਂਦਾ ਜੀ ਵੱਛਾ, ਬਾਕੀ ਬੱਚੇ ਦਾ ਨਾੜੂਆ ਨਾਲ ਆ ਜੀ। ਲੈ ਚੱਲੀ ਵੀਰੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ ਜੀ। ਬਾਕੀ ਚਾਰ ਹੀ ਥਣ ਬਾ, ਅੰਦਰੋਂ ਅੰਦਰ ਹੀ ਮੋੜ ਲਿਆਓ ਜੀ। ਚਾਰ ਹੀ ਥਣ ਆ, ਫੋੜ ਸ਼ੰਖ ਭੋਰਾ ਵੀ ਨਹੀਂ। ਜਿਹੜਾ ਅੱਜ ਦਾ ਦੁੱਧ ਮੰਨਣਾ ਦੁੱਧ ਮੰਨ ਲਓ, ਬੌਲਾ ਮੰਨਣਾ ਬੌਲਾ ਮੰਨ ਲਓ। ਨੈਟ 10 ਕਿਲੋ ਤਿਆਰ ਆ, ਬਸ ਬੰਨ੍ਹ ਦਿਓ ਜੀ। ਕੋਈ ਵੀ ਵੀਰ ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ, ਕਿਉਂਕਿ ਵੀਰੇ ਤੁਸੀਂ ਪੈਸੇ ਲਾਉਣੇ ਹੁੰਦੇ ਆ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਹੈ ਜੀ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਲੱਗਿਆ ਵਾ। ਬਾਕੀ ਮੋਟਾ ਥਣ ਆ, ਕੋਈ ਐ ਨਹੀਂ ਵੀਰੇ ਛੋਟਾ ਨਹੀਂਗਾ, ਸੋਹਣੇ ਸਾਈਜ਼ ਦਾ ਥਣ ਆ। ਚਵਾਈ ਦੀ ਵੀ ਬਾਈ ਕਹਿੰਦਾ ਓਕੇ ਹੋਊਗੀ ਤੇ ਜੇਰ ਦੀ ਵੀ ਓਕੇ ਹੋਊਗੀ, ਬੇਫਿਕਰ ਹੋ ਜਾਓ। ਬਾਕੀ ਵੀਰੇ ਤਸੱਲੀ ਆ ਕੇ ਜ਼ਰੂਰ ਕਰ ਲਿਓ। ਗਰਮੀਆਂ ਦਾ ਤੋਹਫਾ ਏ, ਗਰਮੀਆਂ 'ਚ ਦੁੱਧ ਵੀ ਕਰਮ ਵਾਲੀ ਦਾ ਸੰਘਣਾ ਹੋਊਗਾ, ਚੰਗੀ ਫੈਟ ਵਾਲਾ ਹੋਊਗਾ। ਜਿੰਨਾ ਤੁਸੀਂ ਪਾ ਲਓਗੇ ਓਨਾ ਦੁੱਧ ਲੈ ਲਓਗੇ। ਜਿਹੜਾ ਅੱਜ ਦਾ 10 ਕਿਲੋ ਤਿਆਰ ਆ, ਉਹ ਤੁਸੀਂ ਆਪਦੀ ਚਵਾਈ ਕਰ ਸਕਦੇ ਹੋ ਜੀ। ਡਿਮਾਂਡ ਬਾਈ ਕਹਿੰਦਾ ਆਪਾਂ ਫਿਕਸ ਹੀ ਕਰਨੀ ਹੈ, ਜੇ ਤਾਂ ਮੁੱਲ ਕਰਾਉਣਾ ਤਾਂ 45,000 ਰੁਪਈਆ ਤੇ ਜਿਹੜਾ ਫਿਕਸ ਪ੍ਰਾਈਸ ਆ ਉਹ 40,000 ਰੁਪਈਏ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।